ਸਤਿਗੁਰੂ ਜੀ ਨੇ ਆਹ ਗੱਲਾਂ ਸਮਝਾਈਆਂ, ਪੁੱਤ ਇਹ ਪਵਿੱਤਰ ਰਿਸ਼ਤੇ ਦੇ ਵਿੱਚ ਵਪਾਰ ਨਾ ਕਰ, ਇਸ ਪਵਿੱਤਰ ਰਿਸ਼ਤੇ ਦੇ ਵਿੱਚ ਪਿਆਰ ਪੈਦਾ ਕਰ। ਇਸ ਪਵਿੱਤਰ ਰਿਸ਼ਤੇ ਦੇ ਵਿੱਚ ਪਤੀ ਪਤਨੀ ਨੂੰ ਵੇਖਣਾ ਚਾਹੀਦਾ, ਪੈਸੇ ਨੂੰ ਨਹੀਂ ਵੇਖਣਾ ਚਾਹੀਦਾ। ਤਾਂ ਹੀ ਤੇ ਦੋਵੇਂ ਪਾਸੇ ਬੇੜਾ ਗਰਕ ਹੋਇਆ ਵੀ ਲੜਕੀ ਪਰਿਵਾਰ ਵਾਲੇ ਵੀ ਲੜਕੇ ਪਰਿਵਾਰ ਦੀ ਜ਼ਮੀਨ ਜਾਇਦਾਦ ਵੇਖਦੇ ਤੇ ਲੜਕੇ ਪਰਿਵਾਰ ਵਾਲੇ ਲੜਕੀ ਪਰਿਵਾਰ ਵੱਲ ਵੇਖਦੇ ਵੀ ਕਿੰਨਾ ਕੁ ਦਾਜ ਦਹੇਜ ਲੈ ਕੇ ਆਵੇਗੀ। ਤੇ ਜਦੋਂ ਦੋਨਾਂ ਦਾ ਧਿਆਨ ਇੱਕ ਦੂਸਰੇ ਦੇ ਪਦਾਰਥਾਂ ਤੇ ਟਿਕਿਆ, ਜਦੋਂ ਦੋਨਾਂ ਪਰਿਵਾਰਾਂ ਦਾ ਧਿਆਨ ਇੱਕ ਦੂਸਰੇ ਦੇ ਪੈਸੇ ਤੇ ਟਿਕਿਆ, ਫਿਰ ਪਿਆਰ ਕਿਵੇਂ ਪੈਦਾ ਹੋਵੇ ਬਈ? ਜੇ ਧੀ ਨੂੰ ਉਹ ਸੁੱਖ ਨਾ ਮਿਲਿਆ ਜਿਹੜਾ ਸੁੱਖ ਮਾਪਿਆਂ ਨੇ ਵੇਖਿਆ ਸੀ, ਝਗੜਾ ਪੈਦਾ ਹੋਇਆ। ਤੇ ਜੇ ਲੜਕੇ ਪਰਿਵਾਰ ਨੂੰ ਉਹ ਦਾਜ ਦਹੇਜ ਨਾ ਮਿਲਿਆ ਜਿਹੜਾ ਉਹਨਾਂ ਨੇ ਸੋਚਿਆ ਸੀ, ਆਪਸੀ ਵਿਵਾਦ ਖੜਾ ਹੋ ਗਿਆ, ਰਿਸ਼ਤੇ ਟੁੱਟ ਗਏ। ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਤੇ ਇੱਕ ਦੂਸਰੇ ਦੇ ਨਾਲ ਪਿਆਰ ਹੈ। ਬਾਣੀ ਦਾ ਬਚਨ ਹੈ, ਬਾਬਾ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਕਹਿੰਦੇ ਪਤੀ ਪਤਨੀ ਇਹਦਾ ਨਾਮ ਨਹੀਂ ਵੀ ਇੱਕ ਘਰ ਵਿੱਚ ਬਹਿਣ ਲੱਗ ਪਏ, ਇੱਕੋ ਥਾਂ ਤੇ ਖਾਣ ਪੀਣ ਲੱਗ ਪਏ, ਇੱਕੋ ਥਾਂ ਤੇ ਜੀਵਨ ਬਤੀਤ ਕਰਨ ਲੱਗ ਪਏ, ਪਤੀ ਪਤਨੀ ਬਣ ਗਏ। ਜੇ ਇੱਕ ਦੂਸਰੇ ਦੇ ਪ੍ਰਤੀ ਪਿਆਰ ਨਹੀਂ, ਇੱਕ ਦੂਸਰੇ ਦਾ ਸਤਿਕਾਰ ਨਹੀਂ, ਇੱਕ ਦੂਸਰੇ ਪ੍ਰਤੀ ਉੱਤਮ ਵਿਚਾਰ ਨਹੀਂ, ਜੇ ਇੱਕ ਦੂਸਰੇ ਦਾ ਚੰਗਾ ਆਪਣੇ ਜੀਵਨ ਵਿੱਚ ਦੀਦਾਰ ਨਹੀਂ, ਸਾਹਿਬ ਜੀ ਕਹਿੰਦੇ ਪਤੀ ਪਤਨੀ ਨਹੀਂ ਹੋ ਸਕਦੇ।